ਦਿਨਾਂ 'ਚ ਤਿੰਨ ਜਥੇਦਾਰ ਹਟਾ ਦਿੱਤੇ ਗਏ ਵੱਡੇ।
26 ਦਿਨਾਂ 'ਚ ਜਥੇਦਾਰ ਹਟਾ ਦੇਣੇ ਤੇ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਤੇ ਕਿਸੇ ਸੰਸਥਾ ਦਾ ਕੋਈ ਮੁਖੀ ਨਾ ਹੋਣਾ, ਪੰਥਕ ਸੰਸਥਾ ਦਾ, ਇਹੀ ਹੈਰਾਨੀ ਵਾਲੀ ਗੱਲ ਆ, ਇਹੀ ਚਿੰਤਾ ਵਾਲੀ ਗੱਲ ਆ, ਇਹੀ ਫਿਕਰ ਵਾਲੀ ਗੱਲ ਆ। ਇਹੀ ਫਿਕਰ ਤੇ ਚਿੰਤਾ ਕਰਕੇ ਅੱਜ ਦੀ ਇਹ ਕਨਵੈਨਸ਼ਨ ਬੁਲਾਈ ਗਈ ਆ। ਮੈਂ ਸਮਝਦਾ ਕਿ ਜਿਹੜਾ ਸੁਝਾਅ ਬਾਬਾ ਹਰਨਾਮ ਸਿੰਘ ਜੀ ਧੁੰਮਾ ਉਹਨਾਂ ਨੇ ਦਿੱਤਾ ਸੀ ਕਿ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਤੇ ਟਕਰਾਅ ਰੋਕਣ ਲਈ ਹੈੱਡ ਗ੍ਰੰਥੀ ਸ੍ਰੀ ਕੇਸਗੜ੍ਹ ਸਾਹਿਬ ਔਰ ਬੱਦੀ ਸੰਦੇਸ਼ ਹੋ ਜੇ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਮਹੱਲਾ ਹੋ ਜੇ। ਅੱਜ ਜਿਹੜੀਆਂ ਪੰਥ ਪ੍ਰਸਤ ਪੰਥਕ ਸੰਸਥਾਵਾਂ ਨੇ, ਸੰਤ ਸਮਾਜ ਆ, ਉਹਨਾਂ ਨੇ ਕਨਵੈਨਸ਼ਨ ਸੱਦੀ ਆ ਸ੍ਰੀ ਅਨੰਦਪੁਰ ਸਾਹਿਬ ਔਰ ਉਸ ਸਮੇਂ ਸੱਦੀ ਆ ਜਦੋਂ ਹੋਲੇ ਮਹੱਲੇ ਦਾ ਦਿਹਾੜਾ ਅਸੀਂ ਬੜੇ ਚਾਅ ਤੇ ਖੁਸ਼ੀਆਂ ਨਾਲ ਮਨਾਉਂਦੇ ਸੀ ਔਰ ਮਲਾਰ ਹੁੰਦਾ ਸੀ, ਖੁਸ਼ੀਆਂ ਚਾਵਾਂ ਦੇ ਵਿੱਚ ਮਤਲਬ ਨੱਚਦੇ ਟੱਪਦੇ ਇਹ ਮਹਾਨ ਪਵਿੱਤਰ ਦਿਹਾੜੇ ਨੂੰ ਮਨਾਉਂਦੇ ਸੀ ਗੁਰੂ ਸਾਹਿਬ ਤੋਂ ਲੈ ਕੇ। ਅੱਜ ਉਸ ਸਮੇਂ ਜਦੋਂ ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਹੈੱਡ ਵੀ ਪ੍ਰਮਾਣਿਤ ਨਹੀਂ, ਸ੍ਰੀ ਆਪਣਾ ਐਸਜੀਪੀਸੀ ਦਾ ਪ੍ਰਧਾਨ ਅਸਤੀਫਾ ਨਹੀਂ ਬੈਠਿਆ, ਅਕਾਲੀ ਦਲ ਦਾ ਪ੍ਰਧਾਨ ਕੋਈ ਹੈ ਨਹੀਂ।
ਪੰਥਕ ਇਕੱਤਰਤਾ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਆਪਣੇ ਸਾਥੀ ਜਿਹੜੇ ਸੁਧਾਰ ਲਹਿਰ ਦੇ ਲੀਡਰ ਸੀ, ਉਹਨਾਂ ਦੇ ਨਾਲ ਪਹੁੰਚੇ ਨੇ। ਚੰਦੂਮਾਜਰਾ ਸਾਹਿਬ, ਪੰਥਕ ਇਕੱਠ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਅੱਜ ਫੈਸਲਾ ਹੋਣ ਜਾ ਰਿਹਾ?
ਅੱਜ ਜਿਹੜੀਆਂ ਪੰਥ ਪ੍ਰਸਤ ਪੰਥਕ ਸੰਸਥਾਵਾਂ ਨੇ, ਸੰਤ ਸਮਾਜ ਆ, ਉਹਨਾਂ ਨੇ ਕਨਵੈਨਸ਼ਨ ਸੱਦੀ ਆ ਸ੍ਰੀ ਅਨੰਦਪੁਰ ਸਾਹਿਬ ਔਰ ਉਸ ਸਮੇਂ ਸੱਦੀ ਆ ਜਦੋਂ ਹੋਲੇ ਮਹੱਲੇ ਦਾ ਦਿਹਾੜਾ ਅਸੀਂ ਬੜੇ ਚਾਅ ਤੇ ਖੁਸ਼ੀਆਂ ਨਾਲ ਮਨਾਉਂਦੇ ਸੀ ਔਰ ਮਲਾਰ ਹੁੰਦਾ ਸੀ, ਖੁਸ਼ੀਆਂ ਚਾਵਾਂ ਦੇ ਵਿੱਚ ਮਤਲਬ ਨੱਚਦੇ ਟੱਪਦੇ ਇਹ ਮਹਾਨ ਪਵਿੱਤਰ ਦਿਹਾੜੇ ਨੂੰ ਮਨਾਉਂਦੇ ਸੀ ਗੁਰੂ ਸਾਹਿਬ ਤੋਂ ਲੈ ਕੇ। ਅੱਜ ਉਸ ਸਮੇਂ ਜਦੋਂ ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਹੈੱਡ ਵੀ ਪ੍ਰਮਾਣਿਤ ਨਹੀਂ, ਸ੍ਰੀ ਆਪਣਾ ਐਸਜੀਪੀਸੀ ਦਾ ਪ੍ਰਧਾਨ ਅਸਤੀਫਾ ਨਹੀਂ ਬੈਠਿਆ, ਅਕਾਲੀ ਦਲ ਦਾ ਪ੍ਰਧਾਨ ਕੋਈ ਹੈ ਨਹੀਂ। ਯਾਨੀ ਤਿੰਨੇ ਸੰਸਥਾਵਾਂ ਦੇ ਵਿਵਾਦ ਹੋਣ ਕਾਰਨ ਅੱਜ ਪੰਥਕ ਸੰਸਥਾਵਾਂ ਨੂੰ ਇਹ ਸੋਚਣਾ ਪਿਆ ਕਿ ਇੱਕ ਜਿਹੜੀ ਪਰੰਪਰਾ ਮਰਿਆਦਾ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਆ, ਉਹਦੇ ਤਹਿਤ ਸਾਨੂੰ ਇੱਕ ਸੁਰ ਹੋਣ ਦੀ ਲੋੜ ਆ, ਇਕਜੁੱਟ ਹੋਣ ਦੀ ਲੋੜ ਆ। ਔਰ ਮੈਂ ਸਮਝਦਾ ਕਿ ਜਿਹੜਾ ਸੁਝਾਅ ਬਾਬਾ ਹਰਨਾਮ ਸਿੰਘ ਜੀ ਧੁੰਮਾ ਉਹਨਾਂ ਨੇ ਦਿੱਤਾ ਸੀ ਕਿ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਤੇ ਟਕਰਾਅ ਰੋਕਣ ਲਈ ਹੈੱਡ ਗ੍ਰੰਥੀ ਸ੍ਰੀ ਕੇਸਗੜ੍ਹ ਸਾਹਿਬ ਔਰ ਬੱਦੀ ਸੰਦੇਸ਼ ਹੋ ਜੇ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਮਹੱਲਾ ਹੋ ਜੇ, ਤਾਂ ਇਹ ਆਰਜੀ ਪ੍ਰਬੰਧ ਆ। ਪੱਕਾ ਪ੍ਰਬੰਧ ਜਿਹੜਾ ਉਹ ਬੰਨਣ ਲਈ ਸਾਰੀਆਂ ਸੰਸਥਾਵਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਇੱਕ ਫੈਸਲਾ ਕਰਨਾ ਹੋਏਗਾ ਕਿ ਅਸੀਂ ਮਰਿਆਦਾ ਤੇ ਪਰੰਪਰਾਵਾਂ ਦੀ ਰਾਖੀ ਕਰੀਏ।
ਕੀ ਲੱਗਦਾ ਸਰਬੱਤ ਖਾਲਸਾ ਦੀ ਲੋੜ ਆ? ਸਰਬੱਤ ਖਾਲਸਾ ਦੀ ਵੀ ਮੰਗ ਉੱਠ ਰਹੀ ਹੈ ਕਿ ਸਰਬੱਤ ਖਾਲਸਾ ਵਿਸਾਖੀ ਤੇ ਸੱਦਿਆ ਜਾਵੇ, ਵਿਧੀ ਵਿਧਾਨ ਜਥੇਦਾਰਾਂ ਨੂੰ ਹਟਾਉਣ ਤੇ ਲਗਾਉਣ।
ਖਾਲਸੇ ਦੇ ਤਾਂ ਨਿਯਮ ਹੁੰਦੇ ਨੇ, ਉਹਦੀ ਕੋਈ ਮਰਿਆਦਾ ਹੁੰਦੀ ਆ, ਉਹਦੇ ਲਈ ਮੈਂ ਕਹਿ ਨਹੀਂ ਸਕਦਾ ਕੁਝ। ਪਰ ਆਹ ਜਿਹੜੀ ਕਨਵੈਨਸ਼ਨ ਅੱਜ ਬਾਬਾ ਹਰਨਾਮ ਸਿੰਘ ਜੀ ਖਾਲਸਾ ਉਹਨਾਂ ਨੇ, ਇਹ ਇੱਕ ਮੈਂ ਸਮਝਦਾ ਲੀਹ ਦੇਵੇਗੀ, ਰਸਤਾ ਬਣਾਏਗੀ ਪੰਥਕ ਏਕਤਾ ਦਾ।
26 ਦਿਨਾਂ 'ਚ 3 ਜਥੇਦਾਰ ਹਟਾ ਦਿੱਤੇ ਗਏ ਵੱਡੇ।
26 ਦਿਨਾਂ 'ਚ ਜਥੇਦਾਰ ਹਟਾ ਦੇਣੇ ਤੇ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਤੇ ਕਿਸੇ ਸੰਸਥਾ ਦਾ ਕੋਈ ਮੁਖੀਓ ਨਾ ਹੋਣਾ ਪੰਥਕ ਸੰਸਥਾ ਦਾ, ਇਹੀ ਹੈਰਾਨੀ ਵਾਲੀ ਗੱਲ ਆ, ਇਹੀ ਚਿੰਤਾ ਵਾਲੀ ਗੱਲ ਆ, ਇਹੀ ਫਿਕਰ ਵਾਲੀ ਗੱਲ ਆ। ਇਹੀ ਫਿਕਰ ਤੇ ਚਿੰਤਾ ਕਰਕੇ ਅੱਜ ਦੀ ਇਹ ਕਨਵੈਨਸ਼ਨ ਬਣਾਈ ਗਈ ਆ ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚਾ ਪੰਥ, ਪੰਥਕ ਸੰਸਥਾਵਾਂ ਜਿਹੜੀਆਂ ਨੇ ਉਹ ਇਕੱਠੀਆਂ ਹੋਣਗੀਆਂ, ਸਾਨੂੰ ਪੂਰੀ ਆਸ ਆ।
ਬਹੁਤ ਬਹੁਤ ਧੰਨਵਾਦ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪੰਥਕ ਇਕੱਤਰਤਾ ਦੇ ਵਿੱਚ ਪਹੁੰਚੇ ਸੀ, ਤਾਂ ਅੱਜ ਜਿਹੜੇ ਵਿਚਾਰ ਕੀਤੇ ਜਾ ਰਹੇ ਨੇ ਤਾਂ ਪੰਥਕ ਇਕੱਤਰਤਾ ਦੇ ਵਿੱਚੋਂ ਵੱਡੇ ਐਲਾਨ ਕੀਤੇ ਜਾ ਸਕਦੇ। ਉਹਨਾਂ ਦਾ ਕਹਿਣਾ ਕਿ ਬੜਾ ਹੀ ਚਿੰਤਾ ਦੀ ਵਾਲੀ ਗੱਲ ਹੈ ਕਿ ਅੱਜ ਹੋਲੇ ਮਹੱਲੇ ਦਾ ਦਿਹਾੜਾ ਹੋਵੇ ਤਾਂ ਨਾ ਤਾਂ ਐਸਜੀਪੀਸੀ ਦਾ ਪ੍ਰਧਾਨ ਹੈ, ਨਾ ਹੀ ਜਿਹੜਾ ਇਸ ਤਰੀਕੇ ਦੇ ਨਾਲ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਲਾਇਆ ਗਿਆ, ਮੌਜੂਦਾ ਜਥੇਦਾਰ ਕੋਈ ਹੈ ਨਹੀਂ। 26 ਦਿਨਾਂ ਦੇ ਵਿੱਚ 3 ਜਥੇਦਾਰ ਹਟਾ ਦਿੱਤੇ ਗਏ ਨੇ, ਤਾਂ ਅਜਿਹੇ ਦੇ ਵਿੱਚ ਸਾਨੂੰ ਮਿਲ ਕੇ ਬੈਠਣ ਦੀ ਲੋੜ ਆ, ਸਾਨੂੰ ਵੱਡੇ ਜਿਹੜੇ ਫੈਸਲੇ ਲੈਣੇ ਪੈਣਗੇ ਤਾਂ ਹੀ ਪਰੰਪਰਾ ਜਿਹੜੀ ਮਰਿਆਦਾ ਬਹਾਲ ਹੋ ਸਕਦੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana spokesman TV, srianandpursahib।